ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਸਾਰ ਦਾ ਚੋਣਵਾਂ ਸਾਖੀ ਸਹਿਤ ਇਹਦੇ ਵਿੱਚੋਂ ਅਗਲੀ ਰਚਨਾ ਹੈ ਭਾਗ 28। ਇਹਦਾ ਨਾਮ ਰੱਖਿਆ ਚੁੱਪ। ਆਪਣੇ ਮਨ ਵਿੱਚੋਂ ਉੱਠੇ ਵਿਚਾਰ ਦੂਜਿਆਂ ਤੱਕ ਪਹੁੰਚਾਉਣ ਲਈ ਸਾਰੇ ਤਰੀਕੇ ਵਰਤੇ ਜਾ ਸਕਦੇ ਹਨ। ਵੇਖ ਕੇ, ਅੱਖਾਂ ਦੇ ਹਾਵ ਭਾਵ ਰਾਹੀਂ, ਬੋਲ ਕੇ, ਲਿਖ ਕੇ ਜਾਂ ਹੋਰ ਇਸ਼ਾਰਿਆਂ ਰਾਹੀਂ ਦੂਜਿਆਂ ਦਾ ਧਿਆਨ ਆਪਣੇ ਵੱਲ ਖਿੱਚਣ ਲਈ ਕੋਈ ਵੀ ਕਾਰਗਰ ਢੰਗ ਵਰਤਿਆ ਜਾ ਸਕਦਾ ਹੈ। ਜੇਕਰ ਸਰੋਤਾ ਬਣਨਾ ਹੀ ਕਿਸੇ ਨੇ ਪ੍ਰਵਾਨ ਨਾ ਕੀਤਾ, ਬੋਲਣ ਵਾਲੇ ਦੀ ਆਖੀ ਗੱਲ ਨੂੰ ਕੋਈ ਸੁਣਨ ਲਈ ਹੀ ਤਿਆਰ ਨਹੀਂ, ਫਿਰ ਉਹਨਾਂ ਦਾ ਸੁਧਾਰ ਹੋਣ ਦਾ ਕੋਈ ਚਾਂਸ ਨਹੀਂ ਹੈ। ਜਿਸ ਮਨੁੱਖ ਨੇ ਸਮਾਜ ਦਾ ਸੁਧਾਰ ਕਰਨ ਦਾ ਤਹੱਈਆ ਕੀਤਾ ਹੋਇਆ ਹੈ, ਉਸ ਨੂੰ ਅਜਿਹਾ ਰਾਹ ਖੋਜਣਾ ਪਵੇਗਾ ਕਿ ਲੋਕੀ ਸਰੋਤੇ ਬਣ ਕੇ ਉਸ ਦੀ ਆਖੀ ਹੋਈ ਗੱਲ ਧਿਆਨ ਨਾਲ ਸੁਣ ਲੈਣ ਅਤੇ ਆਪਣੇ ਜੀਵਨ 'ਚ ਸੁਧਾਰ ਕਰ ਲੈਣ। ਰਮਤੇ ਸਾਧੂ ਇੱਕ ਥਾਵੇਂ ਨਾ ਟਿਕ ਕੇ ਸਦਾ ਚੱਕਰਵਰਤੀ ਬਣੇ ਰਹਿੰਦੇ ਸਨ। ਇੱਕ ਤਾਂ ਮਨ ਵਿੱਚ ਲੋਕਾਈ ਨੂੰ ਧਰਮ ਬਾਰੇ ਕੁਝ ਗਿਆਨ ਦੇਣ ਦਾ ਉਹਨਾਂ ਦਾ ਮਕਸਦ ਹੁੰਦਾ ਸੀ, ਦੂਜਾ ਆਪਣੀ ਪੇਟ ਪੂਰਤੀ ਵੀ ਕਰਨੀ ਜ਼ਰੂਰੀ ਸੀ। ਇਹਨਾਂ ਵਿੱਚ ਕਈ ਵਿਹਲੜ ਵੀ ਹੁੰਦੇ ਸਨ, ਕਈ ਅੱਛੇ ਗਿਆਨਵਾਨ ਪਰਉਪਕਾਰੀ ਵੀ ਹੁੰਦੇ ਸਨ। ਇੱਕ ਪਿੰਡ ਦੇ ਲੋਕਾਂ ਬਾਰੇ ਚਰਚਾ ਬੜੀ ਜ਼ੋਰਾਂ 'ਤੇ ਸੀ ਕਿ ਜਿੰਨਾ ਮਰਜ਼ੀ ਸਮਝਾ ਲਓ, ਇਹਨਾਂ ਨੇ ਸਮਝਣਾ ਕੋਈ ਨਹੀਂ। ਉਸ ਪਿੰਡ ਵਿੱਚ ਬਹੁਤ ਸਾਰੇ ਸਾਧੂ ਆਉਂਦੇ, ਕਥਾ ਕਹਾਣੀਆਂ ਸੁਣਾਉਂਦੇ, ਪਿੰਡ ਵਾਲੇ ਭੋਜਨ ਦਾ ਪ੍ਰਬੰਧ ਕਰ ਦਿੰਦੇ, ਪਰ ਨਿੰਦਿਆ, ਚੋਰੀ, ਨਸ਼ੇ ਆਦਿਕ ਕਦੀ ਨਾ ਤਿਆਗਦੇ। ਮਾਮੂਲੀ ਜਿਹੇ ਕਾਰਨਾਂ ਬਦਲੇ ਪਿੰਡ ਵਿੱਚ ਕਈ ਕਤਲ ਹੋ ਚੁੱਕੇ ਸਨ। ਜਦੋਂ ਕੋਈ ਸਾਧੂ ਆਉਂਦਾ, ਉਸ ਤੋਂ ਉਪਦੇਸ਼ ਵੀ ਸੁਣ ਲੈਂਦੇ ਸਨ। ਇਸ ਮਨੋਬਿਰਤੀ ਦਾ ਹਾਲ ਜਾਣ ਕੇ ਇਸ ਪਿੰਡ ਵਿੱਚ ਇੱਕ ਨਵਾਂ ਸਾਧੂ ਆ ਗਿਆ। ਪਿੰਡ ਦੇ ਕੁਝ ਬੰਦਿਆਂ ਨੇ ਉਸ ਦੀਆਂ ਲੋੜਾਂ ਪੂਰੀਆਂ ਕੀਤੀਆਂ। ਪਹਿਲਾਂ ਦੀ ਚੱਲ ਰਹੀ ਪ੍ਰਕਿਰਿਆ ਮੁਤਾਬਕ ਰਾਤ ਨੂੰ ਕਾਫੀ ਸਾਰੇ ਲੋਕ ਉਪਦੇਸ਼ ਸੁਣਨ ਵਾਸਤੇ ਸਾਧੂ ਦੇ ਕੋਲ ਆ ਕੇ ਬੈਠਦੇ ਗਏ। ਲੋਕੀ ਆਪੋ ਆਪਣੀਆਂ ਗੱਲਾਂ ਬਾਤਾਂ ਵਿੱਚ ਉਲਝੇ ਰਹੇ, ਬਹਿਸਾਂ ਕਰਦੇ ਰਹੇ। ਸਾਧੂ ਬੈਠਾ ਚੁੱਪਚਾਪ ਸਭ ਕੁਝ ਸੁਣਦਾ ਰਿਹਾ। ਬਹੁਤ ਰਾਤ ਬੀਤ ਗਈ। ਫਿਰ ਕਿਸੇ ਨੂੰ ਯਾਦ ਆਇਆ ਕਿ ਅਸੀਂ ਤਾਂ ਇੱਥੇ ਬਾਬਾ ਜੀ ਦੇ ਪ੍ਰਵਚਨ ਸੁਣਨ ਵਾਸਤੇ ਆਏ ਸਾਂ, ਪਰ ਉਸ ਨੂੰ ਤਾਂ ਬੋਲਣ ਦਾ ਕਿਸੇ ਨੇ ਮੌਕਾ ਹੀ ਨਹੀਂ ਦਿੱਤਾ, ਕੋਈ ਸਵਾਲ ਹੀ ਨਹੀਂ ਕੀਤਾ। ਅਸੀਂ ਆਪੋ ਆਪਣੀਆਂ ਵਿੱਚ ਲੱਗੇ ਰਹੇ। ਖੈਰ, ਹੁਣ ਸਾਰੇ ਚੁੱਪ ਹੋ ਜਾਓ।
ਬਾਬਾ ਜੀ ਨੂੰ ਬੋਲਣ ਲਈ ਬੇਨਤੀ ਕਰੀਏ। ਇੱਕ ਸਿਆਣੀ ਉਮਰ ਵਾਲੇ ਵਿਅਕਤੀ ਨੇ ਨਿਮਰਤਾ ਨਾਲ ਬੇਨਤੀ ਕੀਤੀ ਕਿ ਬਾਬਾ ਜੀ, ਅਸੀਂ ਬਹੁਤ ਦੇਰ ਤੋਂ ਬੈਠੇ ਉਡੀਕ ਰਹੇ ਹਾਂ ਕਿ ਤੁਸੀਂ ਕੋਈ ਕੀਮਤੀ ਵਿਚਾਰ ਸਾਨੂੰ ਦਿਓਗੇ, ਜਿਸ ਨਾਲ ਜਿਉਣ ਦਾ ਚੱਜ ਆ ਜਾਵੇ। ਅਸੀਂ ਉਡੀਕਦੇ ਰਹੇ, ਪਰ ਤੁਸੀਂ ਚੁੱਪਚਾਪ ਬੈਠੇ ਰਹੇ। ਕਰੋ ਕਿਰਪਾ, ਸੁਣਾਓ ਕੋਈ ਪਵਿੱਤਰ ਬਚਨ। ਸਾਧੂ ਬੋਲਿਆ, ਪਿੰਡ ਵਾਸੀ ਭਰਾਓ, ਮੈਂ ਵੀ ਬਹੁਤ ਦੇਰ ਤੋਂ ਉਡੀਕ ਰਿਹਾ ਸਾਂ ਕਿ ਤੁਸੀਂ ਕਦੋਂ ਚੁੱਪ ਦਾ ਦਾਨ ਬਖਸ਼ੋਗੇ। ਬਹੁਤ ਲੰਮਾ ਸਮਾਂ ਬੀਤ ਗਿਆ, ਤੁਸੀਂ ਆਪਣੀ ਜ਼ੁਬਾਨ 'ਤੇ ਕਾਬੂ ਨਹੀਂ ਪਾ ਸਕੇ। ਤੁਸੀਂ ਇੰਨੇ ਸਾਰੇ ਬੰਦੇ ਬੋਲ ਰਹੇ ਸੀ ਕਿ ਮੈਨੂੰ ਇਸ ਰੌਲੇ ਵਿੱਚ ਕਾਵਾਂ ਰੌਲੀ ਤਾਂ ਬੜੀ ਸੁਣਾਈ ਦਿੱਤੀ, ਅਕਲ ਦੀ ਗੱਲ ਮੈਂ ਕੋਈ ਸੁਣ ਨਹੀਂ ਸਕਿਆ। ਮੈਨੂੰ ਮਹਿਸੂਸ ਹੋਇਆ ਹੈ ਕਿ ਤੁਸੀਂ ਪਹਿਲਾਂ ਹੀ ਬਹੁਤ ਕੁਝ ਜਾਣਦੇ ਹੋਵੋਗੇ। ਕੁਝ ਸਿੱਖਣ ਨਹੀਂ ਆਏ, ਸਗੋਂ ਮੈਨੂੰ ਸਿਖਾਉਣ ਆਏ ਹੋ। ਤੁਹਾਡੇ ਵਿੱਚ ਸਰੋਤਾ ਕੋਈ ਨਹੀਂ ਹੈ, ਤੁਸੀਂ ਸਾਰੇ ਹੀ ਬੁਲਾਰੇ ਹੋ। ਮੈਂ ਤੁਹਾਨੂੰ ਕੀ ਸਮਝਾ ਸਕਦਾ ਹਾਂ? ਹੁਣ ਸਮਾਂ ਵੀ ਬਹੁਤ ਹੋ ਗਿਆ ਹੈ, ਇਸ ਲਈ ਸਾਨੂੰ ਸਾਰਿਆਂ ਨੂੰ ਆਰਾਮ ਕਰਨਾ ਚਾਹੀਦਾ ਹੈ। ਪਿੰਡ ਵਾਸੀ ਬੜੇ ਮਾਯੂਸ ਹੋਏ। ਕੋਈ ਚਾਰਾ ਨਹੀਂ ਸੀ, ਘਰੋਂ ਘਰੀ ਜਾਣ ਲੱਗੇ ਤੇ ਜਾਂਦਿਆਂ ਇਹ ਬੇਨਤੀ ਕੀਤੀ ਕਿ ਕੱਲ੍ਹ ਨੂੰ ਜ਼ਰੂਰ ਤੁਹਾਨੂੰ ਸੁਣਾਂਗੇ। ਲੋਕਾਂ ਨੇ ਦਿਨ ਵਿੱਚ ਆਪੋ ਆਪਣੇ ਘਰੇਲੂ ਕੰਮ ਕੀਤੇ। ਸ਼ਾਮ ਨੂੰ ਫਿਰ ਉਸ ਸਾਧੂ ਕੋਲ ਆਣ ਇਕੱਠੇ ਹੋਏ। ਅੱਜ ਸਾਰੇ ਚੁੱਪ ਸਨ। ਜਦੋਂ ਕੋਈ ਨਵਾਂ ਬੰਦਾ ਬੋਲਣ ਦੀ ਕੋਸ਼ਿਸ਼ ਕਰਦਾ ਤਾਂ ਨਾਲ ਦਾ ਸਾਥੀ ਚੁੱਪ ਕਰਵਾ ਦਿੰਦਾ। ਲੰਮੇ ਸਮੇਂ ਤੱਕ ਚੁੱਪ ਕੀਤੇ ਉਡੀਕ ਕਰਦੇ ਰਹੇ। ਜਦੋਂ ਸਾਧ ਫਿਰ ਵੀ ਨਾ ਬੋਲਿਆ ਤਾਂ ਇੱਕ ਸਿਆਣੇ ਬਜ਼ੁਰਗ ਨੇ ਖੜ੍ਹੇ ਹੋ ਕੇ ਨਿਮਰਤਾ ਸਹਿਤ ਬੇਨਤੀ ਕੀਤੀ, ਬਾਬਾ ਜੀ, ਕੱਲ੍ਹ ਜੋ ਹੋਈ ਉਸ 'ਤੇ ਅਸੀਂ ਪਛਤਾਵਾ ਕਰਦੇ ਹਾਂ। ਅੱਜ ਅਸੀਂ ਸਾਰੇ ਤੁਹਾਡੇ ਬਚਨ ਸੁਣਨ ਲਈ ਚੁੱਪਚਾਪ ਬੈਠੇ ਹੋਏ ਹਾਂ। ਤੁਸੀਂ ਬਹੁਤ ਯਾਤਰਾ ਕੀਤੀ ਹੋਵੇਗੀ, ਬੇਅੰਤ ਵਿਦਵਾਨ ਪੁਰਖਾਂ ਨੂੰ ਮਿਲ ਕੇ ਸਵਾਲ ਜਵਾਬ ਕੀਤੇ ਹੋਣਗੇ, ਚੰਗਿਆਂ ਨੂੰ ਵੀ ਤੇ ਬੁਰਿਆਂ ਨੂੰ ਵੀ ਮਿਲੇ ਹੋਵੋਗੇ, ਗਰੀਬਾਂ ਮਜ਼ਦੂਰਾਂ ਨੂੰ, ਅਮੀਰਾਂ ਤੇ ਰਾਜਿਆਂ ਨੂੰ ਮਿਲੇ ਹੋਵੋਗੇ। ਕਿਰਪਾ ਕਰਕੇ ਅੱਜ ਧਰਮ ਬਾਰੇ ਕੁਝ ਚਾਨਣਾ ਪਾ ਦਿਓ, ਧਰਮ ਪੁਸਤਕਾਂ ਬਾਰੇ ਸਾਨੂੰ ਕੁਝ ਦੱਸ ਦਿਓ। ਸਾਧ ਖੜ੍ਹਾ ਹੋ ਗਿਆ। ਸਾਰਿਆਂ ਨੂੰ ਸੰਬੋਧਨ ਕਰਕੇ ਆਖਣ ਲੱਗਾ, ਪਿੰਡ ਵਾਸੀਓ, ਇੱਥੇ ਬੁੱਧ ਆਇਆ, ਉਸਨੇ ਤੁਹਾਨੂੰ ਨਿਰਵਾਣ ਦੇ ਗੁਰ ਸਿਖਾਏ। ਤੁਸੀਂ ਬੁੱਧ ਦੀ ਕੋਈ ਗੱਲ ਨਾ ਮੰਨੀ। ਤੁਹਾਡੇ ਕੋਲ ਯਸੂ ਆਇਆ, ਉਸਨੇ ਬਹੁਤ ਉਪਦੇਸ਼ ਦਿੱਤੇ, ਤੁਸੀਂ ਯਸੂ ਦੀ ਵੀ ਕੋਈ ਗੱਲ ਨਾ ਮੰਨੀ, ਸਗੋਂ ਉਸ ਦੇ ਵਿਰੁੱਧ ਤੁਸੀਂ ਝੂਠੀਆਂ ਗਵਾਹੀਆਂ ਦੇ ਕੇ ਸੂਲੀ ਚਾੜ੍ਹ ਦਿੱਤਾ। ਤੁਹਾਡੇ ਕੋਲ ਕਨਫਿਊਸ਼ਸ ਆਇਆ, ਤੁਸੀਂ ਉਸ ਨੂੰ ਆਪਣੇ ਪਿੰਡ ਵਿੱਚੋਂ ਧੱਕੇ ਮਾਰ ਕੇ ਕੱਢ ਦਿੱਤਾ। ਤੁਹਾਨੂੰ ਮੱਤ ਦੇਣ ਅਰਸਤੂ ਆਇਆ, ਤੁਸੀਂ ਉਸ ਤੋਂ ਮੱਤ ਲੈਣ ਤੋਂ ਇਨਕਾਰੀ ਹੋ ਗਏ, ਉਹ ਨਿਰਾਸ਼ ਹੋ ਕੇ ਚਲਾ ਗਿਆ। ਇਸੇ ਪਿੰਡ ਵਿੱਚ ਪੈਗੰਬਰ ਮੁਹੰਮਦ ਆਇਆ, ਉਸਨੇ ਸਾਰੇ ਆਸਰੇ ਪਰਨੇ ਛੱਡਣ ਲਈ ਕਿਹਾ ਤੇ ਇੱਕ ਖੁਦਾ ਨੂੰ ਸਿਜਦਾ ਕਰਨ ਲਈ ਆਖਿਆ। ਤੁਸੀਂ ਮੁਹੰਮਦ ਨੂੰ ਪਿੰਡ ਵਿੱਚੋਂ ਕੱਢ ਦਿੱਤਾ। ਇੱਥੇ ਗੁਰੂ ਨਾਨਕ ਬਾਬਾ ਆਇਆ, ਤੁਹਾਨੂੰ ਭਰਾ ਭਰਾ ਬਣਾ ਕੇ ਰਹਿਣ ਦਾ ਉਪਦੇਸ਼ ਦੇਣ ਲੱਗਾ। ਉਸ ਪਰਉਪਕਾਰੀ ਬਾਬਾ ਜੀ ਦੀ ਤੁਸੀਂ ਇੱਕ ਨਾ ਮੰਨੀ, ਸਗੋਂ ਉਸੇ ਨੂੰ ਕਮਲਾ ਕਮਲਾ ਹੈ ਆਖਣ ਲੱਗ ਪਏ ਤੇ ਪਿੰਡ ਵਿੱਚੋਂ ਕੱਢ ਦਿੱਤਾ। ਜਦੋਂ ਤੁਸੀਂ ਉਹਨਾਂ ਦੇ ਬੇਅੰਤ ਉਪਦੇਸ਼ ਨਾ ਸੁਣੇ, ਸਾਰੇ ਵੱਡੇ ਪੁਰਖਾਂ ਨੂੰ ਬਿਨਾਂ ਸੁਣੇ ਵਾਪਸ ਘੱਲ ਦਿੰਦੇ ਰਹੇ, ਫਿਰ ਵੀ ਉਹਨਾਂ ਨੇ ਹਾਰ ਨਾ ਮੰਨੀ। ਉਹਨਾਂ ਸਾਰਿਆਂ ਨੇ ਆਪੋ ਆਪਣੇ ਵਿਚਾਰ ਲਿਖ ਲਏ, ਜ਼ਿੰਦਗੀ ਦੇ ਤਜਰਬੇ ਇਕੱਤਰ ਕਰ ਲਏ, ਰੱਬ ਬਾਰੇ, ਧਾਰਮਿਕਤਾ ਬਾਰੇ ਲਿਖ ਲਿਆ। ਸਾਰੇ ਵੱਡੇ ਮਹਾਂਪੁਰਖਾਂ ਦੇ ਲਿਖੇ ਗ੍ਰੰਥ ਤੁਹਾਡੇ ਪਿੰਡ ਵਿੱਚ ਮੌਜੂਦ ਹਨ। ਤੁਸੀਂ ਉਹਨਾਂ ਗ੍ਰੰਥਾਂ ਨੂੰ ਕਦੀ ਪੜ੍ਹ ਕੇ ਨਹੀਂ ਵੇਖਿਆ। ਜਿਨ੍ਹਾਂ ਨੇ ਕੁਝ ਪੜ੍ਹਿਆ ਹੈ, ਉਹ ਪੁਜਾਰੀ ਬਣ ਗਏ। ਪੁਜਾਰੀਆਂ ਨੇ ਪੈਸੇ ਕਮਾਉਣ ਦੇ ਧਰਮ ਦੇ ਤਾਂ ਬਹੁਤ ਗੁਰ ਸਿੱਖ ਲਏ, ਖੁਦ ਵੀ ਮੂਰਖ ਬਣੇ ਰਹਿ ਗਏ ਤਾਂ ਪੁਜਾਰੀਆਂ ਨੇ ਤੁਹਾਨੂੰ ਵੀ ਮੂਰਖ ਬਣਾ ਦਿੱਤਾ। ਤੁਸੀਂ ਪੁਜਾਰੀਆਂ ਦੇ ਆਖੇ ਨੂੰ ਹੀ ਧਰਮ ਮੰਨ ਲਿਆ, ਖੁਦ ਕਦੀ ਮਿਹਨਤ ਨਹੀਂ ਕੀਤੀ, ਕਦੀ ਧਰਮ ਗ੍ਰੰਥ ਨਹੀਂ ਪੜ੍ਹੇ। ਮੂਰਖ ਸੀ ਤੇ ਮੂਰਖ ਹੀ ਤੁਸੀਂ ਬਣੇ ਰਹਿ ਗਏ। ਸਾਰੇ ਧਰਮ ਮੁਖੀ, ਸਾਰੇ ਧਰਮ ਉਪਦੇਸ਼ ਧਰੇ ਧਰਾਏ ਰਹਿ ਗਏ। ਇਸ ਪਿੰਡ ਦੇ ਲੋਕਾਂ ਵਿੱਚ ਕੋਈ ਸੁਧਾਰ ਨਹੀਂ ਹੋਇਆ, ਕੋਈ ਤਬਦੀਲੀ ਨਹੀਂ ਆਈ। ਇਸ ਪਿੰਡ ਵਾਲੇ ਕਦੀ ਸਫੇਦ ਬਸਤਰ ਪਹਿਨ ਲੈਂਦੇ ਹਨ, ਫਿਰ ਨੀਲੇ ਬਾਣੇ ਧਾਰਨ ਕਰਨ ਲੱਗਦੇ ਹਨ, ਫਿਰ ਕਦੀ ਲਾਲ ਕੱਪੜੇ ਪਹਿਨਦੇ ਹਨ ਤੇ ਕਦੀ ਕਾਲੇ ਰੰਗ ਦੇ। ਕਦੀ ਸਾਰੇ ਲੋਕ ਬਸਤਰ ਲਾਹ ਸੁੱਟਦੇ ਹਨ, ਕਦੇ ਅਲਫ ਨੰਗੇ ਘੁੰਮਣ ਲੱਗ ਪੈਂਦੇ ਹਨ। ਤੁਸੀਂ ਸਾਰੇ ਲੋਕ ਮੂਰਖ ਹੋ, ਤੁਸੀਂ ਕਦੀ ਨਹੀਂ ਸੁਧਰੋਗੇ। ਜਦੋਂ ਇੰਨੇ ਵੱਡੇ ਧਰਮ ਮੁਖੀ ਤੁਹਾਨੂੰ ਅਕਲ ਨਹੀਂ ਦੇ ਸਕੇ, ਮੈਂ ਕਿਹੜੇ ਬਾਗ ਦੀ ਮੂਲੀ ਆਂ? ਪਿੰਡ ਵਾਲਿਆਂ ਨੂੰ ਸਭ ਤੋਂ ਸਿਆਣੇ ਬਜ਼ੁਰਗ ਨੇ ਵੰਗਾਰ ਪਾਈ, ਓਏ ਪਿੰਡ ਵਾਸੀਓ, ਆਹ ਟਕੇ ਦਾ ਸਾਧ ਸਾਡੀ ਸਾਰੇ ਪਿੰਡ ਵਾਲਿਆਂ ਦੀ ਇੱਜ਼ਤ ਰੋਲ ਰਿਹਾ ਹੈ, ਸਾਰਿਆਂ ਨੂੰ ਗਾਲਾਂ ਕੱਢ ਰਿਹਾ ਹੈ। ਪਤਾ ਨਹੀਂ ਕਿੱਥੋਂ ਉੱਜੜਿਆ ਉਖੜਿਆ ਆਇਆ ਇਹ ਸਾਧ, ਅਸੀਂ ਨਹੀਂ ਬੁਲਾਇਆ ਸੀ ਇਸ ਨੂੰ। ਭੁੱਖੇ ਮਰਦੇ ਨਿਕਲ ਪੈਂਦੇ ਨੇ ਧਰਮ ਉਪਦੇਸ਼ ਕਰਨ ਲਈ। ਅਸੀਂ ਕੋਈ ਪਾਗਲ ਹਾਂ ਜੋ ਸਾਡੀ ਪੱਗ ਨੂੰ ਇਸ ਨੇ ਹੱਥ ਪਾਇਆ ਹੈ? ਵੇਖਦੇ ਹਾਂ ਕੌਣ ਹੈ ਇਹਨੂੰ ਬਚਾਉਣ ਵਾਲਾ ਇੱਥੇ।
ਦੂਜੇ ਪਿੰਡ ਵਿੱਚ, ਦੂਜੇ ਲੋਕਾਂ ਵਿੱਚ ਜਾ ਕੇ ਕਿਵੇਂ ਬੋਲੀਦਾ, ਅੱਜ ਇਸ ਨੂੰ ਅਸੀਂ ਸਿਖਾ ਕੇ ਹੀ ਰਹਾਂਗੇ। ਛਿੱਤਰ ਫੇਰ ਦਿਓ ਇਸ ਤੇ। ਨੌਜਵਾਨ ਵੰਗਾਰ ਸੁਣ ਕੇ ਧਰਮ ਯੁੱਧ ਲਈ ਉੱਠ ਖੜ੍ਹੇ ਹੋਏ। ਜੋ ਕਿਸੇ ਦੇ ਹੱਥ ਵਿੱਚ ਆਇਆ, ਉਹੀ ਦੇ ਮਾਰਿਆ। ਮਿੰਟਾਂ ਵਿੱਚ ਹੀ ਉਸ ਪਿੰਡ ਦੇ ਸਿਆਣੇ ਬੰਦਿਆਂ ਨੇ ਇੱਕ ਪਾਗਲ ਬੰਦੇ ਨੂੰ ਅੱਧ ਮੋਇਆ ਕਰਕੇ ਸੁੱਟ ਦਿੱਤਾ। ਆਪੋ ਆਪਣੇ ਘਰਾਂ ਵੱਲ ਵਾਪਸ ਜਾਂਦੇ ਹੋਏ ਹੱਸਦੇ ਹੋਏ ਗੱਲਾਂ ਕਰ ਰਹੇ ਸਨ, ਸਾਨੂੰ ਪਾਗਲ ਸਮਝਦਾ ਹੈ, ਪਾਗਲ ਕਿਤੋਂ ਦਾ, ਆਹ ਪਿਆ ਹੱਡ ਪਸਲੀਆਂ ਤੋੜੀਆਂ, ਹੁਣ ਅੱਗੇ ਨੂੰ ਇਹੋ ਜਿਹੀ ਗੱਲ ਨਹੀਂ ਕਦੇ ਕਰੂਗਾ। ਗੁਰੂ ਪਿਆਰ ਵਾਲਿਓ, ਗੁਰੂ ਸਾਹਿਬ ਨੇ ਇਹੋ ਜਿਹੇ ਲੋਕਾਂ ਨੂੰ ਸਮਝਾਉਣ ਵਾਸਤੇ ਸਾਡੇ ਕੋਲੇ ਸ਼ਬਦ ਗੁਰਬਾਣੀ ਇਹ ਲਿਖ ਕੇ ਰੱਖ ਦਿੱਤੇ ਨੇ, ਜੇ ਕੋਈ ਸਮਝ ਸਕੇ, ਨਹੀਂ ਤਾਂ ਅਜਿਹੇ ਲੋਕਾਂ ਤੋਂ ਦੂਰੀ ਹੀ ਬਣਾ ਕੇ ਰੱਖੀ ਜਾਵੇ। ਸਭ ਕੋ ਬੋਲੇ ਆਪਣ ਭਾਣੈ, ਮਨਮੁਖ ਦੂਜੈ ਬੋਲ ਨਾ ਜਾਣੈ। ਅੰਧਲੇ ਕੀ ਮਤ ਅੰਧਲੀ ਬੋਲੀ, ਆਏ ਗਿਆ ਦੁਖ ਤਾਹਾ ਹੇ। ਦੁਖ ਮੈਂ ਜਨਮੈ, ਦੁਖ ਮੈਂ ਮਰਣਾ, ਦੁਖ ਨਾ ਮਿਟੈ ਬਿਨ ਗੁਰ ਕੀ ਸ਼ਰਣਾ। ਦੁਖੀ ਉਪਜੈ, ਦੁਖੀ ਬਿਨਸੈ, ਕਿਆ ਲੈ ਆਇਆ, ਕਿਆ ਲੈ ਜਾਹਾ ਹੇ, ਕਿਆ ਲੈ ਆਇਆ, ਕਿਆ ਲੈ ਜਾਹਾ ਹੇ। ਭੁੱਲ ਚੁੱਕ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।